ਜੀ ਬਾਕੀ ਨਾਮ ਹੈ ਆਉਂਦੀ ਨਾ ਅਸਾਂ ਅਮਨਦੀਪ ਸਿੰਘ ਜੀ ਅਸਾਂ ਤੁਹਾਨੂੰ ਕੀ ਦਿੱਕਤ ਆਈ ਆ ਜਿਹੜਾ ਅੱਜ ਤੋਂ ਸੋਸ਼ਲ ਮੀਡੀਆ ਦੇ ਸਾਹਮਣੇ ਆਏ ਹੋ ਬਈ ਦਿੱਕਤ ਤਾਂ ਇਹ ਆ ਦੇਖੋ ਇੰਡਲੈਟਸ ਕੋ ਇਮੀਗ੍ਰੇਸ਼ਨ ਮੋਲਾਪੁਰ ਦਾਖਾ ਹੂੰ ਇਹ ਮੈਡਮ ਤੋਂ ਆ ਮੇਰੇ ਮਿੱਤਰ ਦੀ ਫੈਲ ਲਵਾਈ ਸੀ ਹੂੰ ਇਹਦੀ ਸਿੰਗਾਪੁਰ ਦੀ ਫੈਲ ਲਵਾਈ ਸੀ ਹੂੰ ਤੇ ਇਹਨੇ ਸੀਮਾਂ ਤੋਂ ਦਾ ਵਰਤ ਵੀ ਆ ਗਏ ਸੀ ਹੂੰ ਠੀਕ ਆ ਜੀ ਇਹਨੇ ਗੱਲ ਕਰੀ ਸੀ ਵੀ ਭਾਈ ਵੀ ਰੋਟੀ ਪਾਣੀ ਤੇ ਰਵੱਦਾਰ ਹੈ ਸਾਡੀ ਫ੍ਰੀ ਹੋਊ ਕੰਮ ਦੇ ਲਵਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਅਸੀਂ ਨਾਲ ਇਹਨਾਂ ਨਾਲ ਵੈਸ਼ ਕਰੀ ਵਿਸ਼ੇ ਮੈਮ ਇਹਦਾ ਵੀ TPV ਆ ਹੁੰਦਾ ਵੀ ਇਹਦਾ ਤਿੰਨ ਮੰਦ ਦਾ ਹੁੰਦਾ ਇਹ ਕਹਿੰਦਾ ਕਿ ਕੋਈ ਚੱਕ ਨੀ ਛੱਡ ਦੇ ਛੱਡ ਦੋ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੈ ਵੀ ਥੋੜਾ ਸੇ ਮੰਦ ਦਾ ਵੀ ਆ ਤੇ ਅੱਗੇ ਐਕਸੈਂਡ ਕਰਾ ਕੇ ਦੇ ਦਿੰਦੇ ਅਸਾ ਜਿਹੜਾ ਮੈਂ ਤੁਹਾਡੇ ਕੋਲੇ ਬੀਜੀ ਦੀ ਕਾਪੀ ਹੈਗੀ ਉਹ ਆਹ ਦੋਨੇ ਨੇ ਠੀਕ ਹੈ ਦੋਨੇ ਦਿਨਾਂ ਕਾ ਓਪੀਆਂ ਨਾਲ ਗੱਲ ਤਾਂ ਇਹ ਦੇਖੋ ਜੀ ਹੁਣ ਪਹਿਲਾਂ ਤਾਂ ਪੇਜ ਪੇਪਰ ਦੇ ਉੱਤੇ ਹੋਰ ਹੂੰ ਜਿੱਦੇ ਨਾਰਥ ਬ੍ਰਿਜ ਲੋਕੇਸ਼ਨ ਆਉਂਦੀ ਸੀ ਓਕੇ ਤੇ ਦੂਜੇ ਨੰਬਰ ਤੇ ਫਿਰ ਇਹਨਾਂ ਨੇ ਜਾਣ ਜਦੋਂ ਮੌਕੇ ਤੇ ਜਦੋਂ ਮੁੰਡੇ ਨੇ ਜਾਣਾ ਸੀ ਉਸ ਦਿਨ ਵੀ ਪੈਂਦਾ ਸੀ ਇਹ ਬਜਾਰਾ ਮੀਨੇ ਵਿੱਚ ਜਾ ਕੇ ਪੇਪਰ ਪੀਡੀਐਮ ਦੁਬਾਰੀ ਫਿਰ ਹੋਰ ਕਢਾ ਕੇ ਲੈ ਗਿਆ ਤੇ ਉਹ ਠੀਕ ਹੈ ਜਿੱਦਾਂ ਵੀ ਔਖਾ ਸੌਖਾ ਹੋ ਕੇ ਚਲੇ ਆ ਗਏ ਠੀਕ ਹੈ ਜੀ ਇਹਨਾਂ ਨੇ 3.5 ਲੱਖ ਰੁਪਏ ਦੀ ਗੱਲ ਕਰੀ ਬਹੁਤ ਔਖੇ ਪੈਸੇ ਅਰੇਂਜਮੈਂਟ ਕਰਕੇ ਦਿੱਤੇ ਇਹਨਾਂ ਨੇ ਤੇ ਇਹਨਾਂ ਨੂੰ ਅਸੀਂ ਪੇਮੈਂਟ ਪਾਉਣੀ ਸੀ ਹਾਂ ਕੈਸ਼ ਉਹ ਆਨਲਾਈਨ ਪੇਮੈਂਟ ਪਾਉਣੀ ਸੀ ਇਹਨਾਂ ਨੂੰ ਤੇ ਇਹਨਾਂ ਨੇ ਇੰਨੀ ਮੰਗ ਲਈ ਵੀ ਅੱਗ ਮਚਾਈ ਵੀ ਸ਼ਾਂਤ ਪੈਸੇ ਚਾਹੀਦੇ ਸਾਰਾ ਸਾਡੇ ਪਿੰਡਾਂ ਤੋਂ ਪ੍ਰੈਸ਼ਰ ਆਇਆ ਫਲਾਣਾ ਢੇਉਗਾ ਕਮੀ ਨਕਮੀ ਕਰਕੇ ਬੰਦੇ ਨੂੰ ਮੋਜੂਨਾ ਕਰਕੇ ਨਾ ਇਹਨਾਂ ਦੇ ਪੈਸੇ ਜਿਹਨੂੰ ਲੈ ਲਈ ਠੀਕ ਆ ਤੇ ਹੁਣ ਅੱਗੇ ਵੀ ਮੁੰਡਾ ਜਦੋਂ ਗਿਆ ਅੱਗੇ ਉੱਥੇ ਆ ਕੇ ਇਹਨੂੰ ਕੋਈ ਕੰਮ ਦਾ ਨਹੀਂ ਨਾ ਕੋਈ ਕਾਰ ਦਾ ਠੀਕ ਆ ਉੱਥੇ ਜਿਹੜੇ ਬੰਦੇ ਕੋਲੇ ਇਹ ਗਿਆ ਮੰਨ ਗਏ ਵੀ ਜਿਹੜੇ ਬੰਦੇ ਨੇ ਉਹਨੂੰ ਗਾਂਹ ਸਾਹਮਣਾ ਕਰਨਾ ਸੀ ਉਹ ਬੰਦਾ ਕਹੀ ਜਾਂਦਾ ਭਰਾਵਾ ਤੂੰ ਕਿਹੜੇ ਪੇਪਰਾਂ ਤੇ ਆ ਗਿਆ ਤੇਰੇ ਪੇਪਰ ਤਾਂ ਸਾਡੇ ਕੋਲੇ ਆ ਸਾਡੇ ਕੋਲ ਤਾਂ ਤੇਰੀ ਪੇਮੈਂਟ ਹੀ ਨਹੀਂ ਅਜ ਹਾਂ ਵੀ ਤੂੰ ਕਿਹੜੇ ਪੇਪਰਾਂ ਦੇ ਆ ਗਿਆ ਵੀ ਤੇਰੇ ਪੇਮੈਂਟ ਦਾ ਹਲੇ ਆਈ ਨਹੀਂ ਹਲੇ ਠੀਕ ਹੈ ਨਾ ਵੀਜੇ ਤੇਰਾ ਸਾਡੇ ਕੋਲੇ ਵੀ ਆ ਤੂੰ ਕਿਹੜੇ ਬੇਜ ਦੇ ਆ ਗਿਆ ਠੀਕ ਹੈ ਨਾ ਤੇ ਇਹ ਚੱਕਰ ਪਿਆ ਵੀ ਹੁਣ ਗੱਲਬਾਤ ਇਹੀ ਆ ਵੀ ਇਦਾਂ ਇਹਨਾਂ ਗਲਤ ਸਿਸਟਮ ਨੇ ਗਰੀਬ ਬੰਦੇ ਨਾਲ ਇਹਨਾਂ ਧੱਕਾ ਕਿਉਂ ਕੀਤਾ ਵੀ ਜਦ ਪਤਾ ਵੀ ਇਹਨੂੰ ਦੱਸਿਆ ਪਹਿਲਾਂ ਵੀ ਭਰਾ ਵੀ ਦਿਹਾੜੀ ਉੱਤੇ ਵਾਲਾ ਬੰਦਾ ਇਹ ਵੀ ਮਸਾ ਇਹਨੇ ਪੈਸੇ ਇਕੱਠੇ ਕਰਕੇ ਹੁੱਕ ਦਿੱਤੇ ਠੀਕ ਹੈ ਨਾ ਆ ਬੈਠਾ ਮੁੰਡਾ ਇਹਦਾ ਹਾਂ ਭਾਈ ਕੀ ਨਾਮ ਤੇਰਾ ਮਨਪ੍ਰੀਤ ਸਿੰਘ ਪਹਿਲੀ ਪਹਿਲੀ ਗੱਲ ਤਾਂ ਇਹ ਮੇਨ ਜੀ ਰਾਤ ਨੂੰ ਇਹ ਰਿਪੋਰਟ ਤੇ ਨਾ ਤਾਂ ਜੀ ਮੈਨੂੰ ਕੋਈ ਲੈਣ ਆਇਆ। ਹੂੰ। ਸਿੰਗਾਪੁਰ ਤੋਂ ਜੀ। ਹੂੰ। ਤੇ ਆਪਣੇ ਪੰਜਾਬੀ ਮੁੰਡੇ ਮਿਲੇ ਚੱਲਉਣਾ। ਆਹ ਮੈਨੂੰ ਨੈਟ ਟੂਟਲ ਦਾ ਹੌਸਪੋਟ ਕਰਿਆ। ਬੜਾ ਮੋਟਾ ਮੈਜੀ ਕੋਈ ਨਾ ਕੋਸ। ਗਾਹੇ ਏਜੰਟ ਨੂੰ ਫੋਨ ਕਰਿਆ। ਹੂੰ। ਤੇ ਆ ਜਿਹੜੀ ਏਜੰਟ ਨੇ ਮੇਰੀ ਫਾਈਲ ਲਈ ਸੀ ਇਹ ਤਾਂ ਜੀ ਫੋਨ ਨਹੀਂ ਚੱਕਿਆ ਨੇ। ਜੀ ਅਜੇ ਨੇ ਪੈਸੇ ਲਿਆ ਜੀ। ਇੱਕ ਇਹਨਾਂ ਦਾ ਹੋਰ ਆ ਜੀ ਮੀਨ ਪਟੇਲ ਨਾਮ ਪਤਾ ਨਹੀਂ ਜੀ ਕੀ ਹੈ ਜੀ। ਮੈਨੂੰ ਤਾਂ ਕਹਿੰਦੇ ਵੀਜਾ ਹੱਬ ਵੀਜਾ ਹੱਬ ਤੇ ਉਹਦਾ ਆਫਿਸ ਉੱਥੇ ਦੇਣ ਉੱਥੇ ਪਟਿਆਲੇ। ਪਹਿਲੀ ਗੱਲ ਵੱਡੇ ਵੀਰੇ ਜਦੋਂ ਵੀ ਕੋਈ ਕੰਮ ਕਰਦੇ ਹਾਂ ਉਹਦੀ ਪ੍ਰੋਵੀਜ਼ਨ ਨੂੰ ਜਾਣਕਾਰੀ ਜ਼ਰੂਰੀ ਹੈ ਹਨਾ ਕਿਸੇ ਨੂੰ ਮਿਲ ਰਹੇ ਹੋ ਚਾਹ ਪਟਿਆਲੇ ਵਾਲਾ ਚਾਹ ਦਾਖਾਂ ਵਾਲਾ ਹਨਾ ਨਹੀਂ ਪਟਿਆਲੇ ਵਾਲਾ ਤਾਂ ਛੜ ਤੋਂ ਵੀ ਲਿੰਕ ਨਹੀਂ ਆਇਆ ਇਸ ਤਾਈ ਮੈਡਮ ਨੂੰ ਜਾਣਦੇ ਇਹ ਮੈਡਮ ਨੇ ਪੇਮੈਂਟ ਦਿੱਤੀ ਹੈ ਮੁੰਡੇ ਨੇ ਇਹਨੇ ਠੀਕ ਹੈ ਠੀਕ ਹਨਾ ਜੀ ਉਹਦਾ ਹੁਣ ਇਹਦਾ ਫਰਜ਼ ਬਣਦਾ ਜੀ ਨਾ ਮੈਂ ਬੰਦੇ ਨੂੰ ਸਹੀ ਤਰੀਕੇ ਨਾਲ ਸਹੀ ਢੰਗ ਤਰੀਕੇ ਨਾਲ ਭੇਜਾਂ ਮੁੰਡੇ ਨੂੰ ਹਨਾ ਹੂੰ ਹੂੰ ਤੇ ਇਹਨਾਂ ਦਫ਼ਤਰ ਕਿੱਥੇ ਬਣਾ ਹੋਇਆ ਜੀ ਇਹਨਾਂ ਦਾ ਇਹ ਜੀ ਇਹ ਮੋਲਾਪੁਰ ਇਥੇ ਲੁਧਿਆਣਾ ਤੋਂ ਬਰੋਜਪੋ ਇਧਰ ਬਣਾ ਹੋਇਆ ਮੋਗਾ ਰੋਡ ਤੇ ਬਣਾ ਹੋਇਆਗਾ ਜਿੱਥੋਂ ਪੋ ਅੱਛਾ ਤੁਸੀਂ ਇਹਨਾਂ ਕੋਲ ਦਫ਼ਤਰ ਦੁਆਰੇ ਆਏ ਹੋ ਕਿਤੇ ਮਤਲਬ ਵਾਪਸ ਆਉਣ ਤੋਂ ਬਾਅਦ ਵਾਪਸ ਆਉਣ ਤੋਂ ਬਾਅਦ ਹੀ ਅਸੀਂ ਇਹਨਾਂ ਨੂੰ ਆਏ ਆ ਇਹਦਾ ਕਹਿੰਦੇ ਵੀ ਤੁਸੀਂ ਜਿਹੜਾ ਕੋਈ ਕਰਨਾ ਕਰ ਲਓ ਵੀ ਭਾਈ ਅਸੀਂ ਉਹਨੂੰ ਬਾਹਰ ਭੇਜਣਾ ਜੀ ਮੁੰਡੇ ਨੂੰ ਤੇ ਭੇਜਤਾ ਸਾਡਾ ਦਾ ਕੰਮ ਹੈ ਕਹਿੰਦੀ ਸਾਡਾ ਕਿਤੇ ਤੱਕਣਾ ਹੀ ਆ ਜੀ ਤੇ ਇਹਨਾਂ ਫੋਨ ਤੇ ਹੀ ਗੱਲ ਹੋਈ ਸੀ ਅੱਛਾ ਵੀ ਭਾਈ ਬੰਦਾ ਸਾਡਾ ਵਾਪਸ ਆ ਰਿਹਾਗਾ ਠੀਕ ਹੈ ਨਾ ਵੀ ਟਿਕਟ ਕਰਾ ਕੇ ਚਲ ਬੰਦਾ ਵਾਪਸ ਮੰਗਾ ਲਿਆ ਵੀ ਜਦੋਂ ਔਖਾ ਜੀ ਬੰਦਾ ਹੁਣ ਉਹਦੇ ਬੰਦੇ ਪਾਸਪੋਰਟ ਖੋਲਦੇ ਉੱਥੇ ਲੜ ਲੜੀ ਵਾਲਾ ਕੰਮ ਜੀ ਧੱਕਾ ਮੁੱਕੀ ਵਾਲਾ ਇਹਦਾ ਹੂੰ ਤੇ ਚਲੋ ਬੰਦਾ ਵਾਪਸ ਆ ਗਿਆ ਇਹਨਾਂ ਨੂੰ ਫੋਨ ਕਾਲ ਕਰੇ ਵੀ ਇਹਨਾਂ ਨੇ ਵੀ ਭਾਈ ਮੈਂ ਵਾਪਸ ਆਉਣਾਗਾ ਵੀ ਤੁਸੀਂ ਮੇਰੇ ਨਾਲ ਗਲਤ ਗਲਤ ਕਰੀ ਆ ਹਨਾ ਵੀ ਮੈਂਮ ਚੰਗੀਆਂ ਗੱਲਾਂ ਨਹੀਂ ਮੈਂ ਗਰੀਬ ਬੰਦਾ ਜੀ ਹਨਾ ਤੇ ਇਹ ਕਹਿੰਦੇ ਵੀ ਭਾਈ ਅਸੀਂ ਤਾਂ ਉਹਨੂੰ ਭੇਜਣਾ ਸੀ ਭੇਜਦਾ ਵੀ ਇਹ ਸਾਡੀ ਕੀ ਜ਼ਿੰਮੇਵਾਰੀ ਆ ਵੀ ਉਹਨੂੰ ਕਿਹੜਾ ਭੇਜਣਾ ਹੀ ਭੇਜਦਾ ਹੁਣ ਅੱਗੇ ਤੁਹਾਨੂੰ ਕੰਮ ਤੇ ਵੀ ਲਵਾਉਂਦੇ ਹੌਲੀ ਹੌਲੀ ਟਿਕਟ ਕਰਵਾ ਕੇ ਸਰੋਂ ਕੋ ਕਰਾਉਂਦੇ ਇਹ ਆਪਸ਼ਨ ਚ ਇਹਨਾਂ ਦਾ ਵਾਪਸ ਆ ਜੀ ਮੈਂ ਜੱਜ ਉੱਥੇ ਰੂਮ 'ਚ ਪਹੁੰਚਿਆ ਜੀ ਤੇ ਇੱਕ ਸੀਗਰਾ ਕੇ ਗਿਆ ਰੂਮ 'ਚ ਜਦੋਂ ਗਿਆ ਮੈਨੂੰ ਮੁੰਡਾ ਉੱਥੇ ਬੈਠਾ ਹੋਇਆ ਚੱਲ ਕਹਿੰਦਾ ਵੀ ਇਹਨਾਂ ਨੇ ਮੀਨ ਮੀਨ ਮੁੰਡਾ ਜੀ ਕਿਹੜਾ ਬੀਜਾ ਜੀ ਨੇ ਕਢਾਇਆ ਫੇਰੂਮ ਚ ਉਹ ਦਿਨ ਦਾ ਆਪਣੇ ਪਟਿਆਲੇ ਨੂੰ ਬੀਜੇ ਕਢਾ ਕੇ ਉਥੋਂ ਲਿਆਂਦੀ ਮੈਡਮ ਆਪਣੀ ਇਹ ਠੀਕ ਹੈ ਬਾਈ ਜੀ ਰੂਮ ਚ ਪਹੁੰਚਿਆ ਜੀ ਮੇਰੇ ਉਹਨੇ ਪੇਪਰ ਫੜੇ ਪੂਰਾ ਰੋਲਾ ਜੀ ਇਹਨਾਂ ਦਾ ਨਾ ਮੈਨੂੰ ਕਿਸ ਨੇ ਆ ਕੇ ਵੀਰੇ ਬਹਿ ਜਾ ਜਾਂ ਖੜ ਜਾ ਪੂਰਾ ਰੋਲਾ ਇਹਨਾਂ ਦਾ ਮੈਡਮ ਇਹਦੇ ਨਾਲ ਆਪਣੇ ਪਟਿਆਲੇ ਨਾਲ ਤੇ ਮੈਨੂੰ ਕਹਿੰਦੀ ਮੈਡਮ ਮੈਨੂੰ ਕਹਿੰਦਾ ਮੈਡਮ ਦਾ ਨੰਬਰ ਦੇ ਮੈਂ ਮੈਡਮ ਦਾ ਨੰਬਰ ਦਿੱਤਾ ਤੇ ਮੈਡਮ ਦਾ ਨੰਬਰ ਦਿੱਤਾ ਨਾ ਪੂਰੀ ਵੱਧੋ ਵਾਦੀ ਉਹ ਕਹਿੰਦੀ ਪੇਪਰ ਮੇਰੇ ਕੋਲ ਪਿਆ ਵੀ ਮੇਰੀ ਪੇਮੈਂਟ ਪਾਓ ਤੇ ਜੇ ਕੰਮ ਫੇਰ ਦਵਾਉਂ ਮੇਜ ਕੋਈ ਕੁਝ ਵੀ ਕਰੂੰ ਕਦੇ ਉਹਨਾਂ ਟਾਈਮ ਕੰਮ ਨਹੀਂ ਮੁੜੇ ਹੁੰਦੇ ਇਹਦੇ ਹੱਥ ਵੀਰੇ ਕੋਈ ਕਮਾਂਡ ਨਹੀਂ ਹੈ ਮੈਡਮ ਦੀ ਮੈਂ ਵੀ ਇਹਨੂੰ ਕਿਹਾ ਮੈਂ ਮੈਡਮ ਇਹ ਗਰੀਬ ਬੰਦਾ ਤੁਸੀਂ ਭੇਜਿਆਗਾ ਵੀ ਆਪਦੀ ਮਾੜੀ ਜ਼ਿੰਮੇਵਾਰੀ ਲਵਾਂ ਹਣਾ ਵੀ ਉਹਨੇ ਬਹੁਤ ਔਖੇ ਵਿਚਾਰੇ ਦੇ ਪੈਸੇ ਇਕੱਠੇ ਕਰਕੇ ਉਹ ਕਰੀ ਹੈ ਜੀ ਵੀ ਇਹਦੇ ਹੱਥ 'ਚ ਕੋਈ ਕਮਾਂਡ ਨਹੀਂ ਬਲਾਰੇ ਲੱਪਾ ਕਦੇ ਆ ਜੀ ਉਹ ਬਸ ਇਹ ਵੀ ਮਿੱਠਾ ਡੁੱਲੀ ਆਣਾ ਜੀ ਮਿੱਠੀਆਂ ਗੱਲਾਂ ਮਾਰ ਮਰਾਂ ਐ ਕਰ ਦੂੰ ਫਲਾਣਾ ਅਗਰ ਨੂੰ ਧਮਕਾ ਕਰ ਦੂੰ ਕੁਝ ਨਹੀਂ ਇਹਦੇ ਪੱਲੇ ਹਾਂਜੀ ਹਾਂਜੀ ਗੱਲ ਜੀ ਹੁਣ ਮੈਂ ਤਾਂ ਜੀ ਉੱਥੋਂ ਆ ਗਿਆ ਔਖਾ ਸੁੱਖਾ ਬਹੁਤ ਔ ਮੋਲ ਦੇ ਤੋਂ ਟੈਕਟ ਕਰਾਈ ਨਾਤਾ ਜੀ ਉੱਥੇ ਵੀ ਰੋਟੀ ਛੋਲਦਾ ਮੈਨੂੰ ਕਹਿੰਦੇ ਜੀ ਰੂਮ ਦਾ ਰੈਂਟ ਸਾਢਾ ਤੇ ਰੋਟੀ ਪਾਣੀ ਤੇਰਾ ਚਲੋ ਜੀ ਉੱਥੇ ਜਦੋਂ ਦੇਖਿਆ ਨਾ ਤਾਂ ਕੋਈ ਉੱਥੇ ਰੋਟੀ ਦਾ ਪ੍ਰਬੰਧ ਵੀ ਮੈਂ ਰੋਟੀ ਲਾਵਾ ਕਾਤੇ ਕੋਈ ਸਿਲੰਡਰ ਗੈਸ ਹੋਈ ਫੇਰੀ ਜੀ ਫਲਾਤ ਜੀ ਦੇਖੋ ਜੀ ਐਵੇਂ ਕਹਨੂ ਜੀ ਚੱਕ ਕੇ ਪੈਸੇ ਹਰੇ ਚੱਕ ਕੇ ਪੈਸੇ ਲਾਇਆ ਹੁਣ ਘਰੇ ਕਲੇਸ਼ ਪੈਂਦਾ ਕਹਿੰਦੇ ਵੀ ਤੂੰ ਤਾਂ ਆ ਗਿਆ ਪੈਸੇ ਨੇ ਕਿਤੇ ਕਮੇਲਾਵੇਂਗਾ ਉਹਾਰਚ ਜੀ ਹੁਣ ਲੜਾਈ ਝਗੜਾ ਜੀ ਜਿਹਦੇ ਪੈਸੇ ਦੇਣੇ ਆ ਉਹ ਘਰੇ ਆਉਂਦੀ ਵੀ ਆ ਲੱਗਦਾ ਮੁੰਡਾ ਤਾਂ ਮੁੰਡੇ ਹੁਣ ਪੈਸੇ ਕੌਣ ਦਊ ਜੀ ਲੜਾਈ ਝਗੜਾ ਜੀ ਹੁਣ ਕੱਲ ਨੂੰ ਮੰਨ ਲੈ ਕੋਈ ਗੱਲਬਾਤ ਹੁੰਦੀ ਆ ਇਹ ਹੁਣ ਦਫ਼ਤਰ ਵਾਲੇ ਜ਼ਿੰਮੇਦਾਰ ਨੇ ਜੀ ਇਹ ਮਰਜੀ ਦੇ ਕੋ ਮੈਡਮ ਹੁਣ ਕਰੀ ਇਦਾਂ ਜੀ ਲੜਾਈ ਦਾ ਪੂਰੀ ਆ ਜੀ ਹੁਣ ਕਰੀ ਵੀ ਕੀ ਹੁਣ ਅਗਲਾ ਜਿਹਦੇ ਪੈਸੇ ਨੂੰ ਤਾਂ ਹੁੰਦਾ ਵੀ ਆ ਲੱਗਦਾ ਮੁੰਡਾ ਤਾਂ ਕਰੀ ਆ ਹਾਂਜੀ ਹਾਂਜੀ ਕੱਲ ਨੂੰ ਜੀ ਕੋਈ ਹੁਣ ਘਰੇ ਸਾਡੇ ਕੋਈ ਗੱਲਬਾਤ ਹੁੰਦੀ ਆ ਕੋਈ ਵੀ ਮੰਨ ਲਾ ਜੇ ਮੈਂ ਮਰਦਾ ਜਾਂ ਘਰ ਦੇ ਕੋਸ ਦਾ ਕੋਸ ਕਰਨੀ ਹੀ ਮਰ ਗੇ ਤਿੰਨੇ ਜ਼ਿੰਮੇਵਾਰ ਤੇ ਹੀ ਆਈ ਦਫ਼ਤਰ ਵਾਲੇ 35 ਲੱਖ ਰੁਪਏ ਦਿੱਤਾ ਜੀ ਮੈਂ ਇਕੱਠਾ ਕਰ ਕਰਕੇ ਦਿੱਤਾ ਜੀ ਇਹਨਾਂ ਦਾ ਲੈਸ ਕਿਹੜਾ ਜੀ ਦਾ ਪੁੱਤਰ ਸਗੋ ਇਮੀਗ੍ਰੇਸ਼ਨ ਮੂਲਾਪੁਰ ਦਾ ਆਖਾ ਇਹਦਾ ਪੁੱਤਰ ਇਹਨਾਂ ਦਾ ਜੀ ਠੀਕ ਹੈ ਜੀ ਸਿੰਗਾਪੁਰ ਤੈਨ ਦਿਨ ਰਹਿਣ ਤੋਂ ਵਾਪਸ ਮੁੜ ਕੇ ਆਏ ਮਨਪ੍ਰੀਤ ਮਹਿਲਕਲਾਂ ਖੁਰਦ ਨੇ ਅਤੇ ਉਸ ਦੇ ਸਾਥੀ ਨੇ ਆਕੇ ਇਲਜ਼ਾਮ ਲਾਇਆ ਨੇ ਕਿ ਉਹਨਾਂ ਦੇ ਨਾਲ ਅਜੰਟ ਬਣੀ ਹੋ ਠੱਗੀ ਹੋਈ ਹੈਗੀ ਜਦ ਉਹਨਾਂ ਨੇ ਆਪਣੇ ਵੀਡੀਓ ਵਿੱਚ ਵਿਊ ਦਿੱਤੇ ਤੇ ਅਸੀਂ ਉਹਨਾਂ ਦਾ ਪੱਖ ਜਾਣਨ ਲਈ ਮੁੱਲਾਪੁਰ ਦਫ਼ਤਰ ਗਏ ਤਾਂ ਉਸ ਮੈਡਮ ਸਿਮਰਜੀਤ ਕੌਰ ਨੇ ਸਾਫ਼ ਲਫ਼ਜ਼ਾਂ ਵਿੱਚ ਕਿਹਾ ਕਿ ਸਾਡੇ ਕੋਲੇ ਸਾਰੇ ਡਾਕੂਮੈਂਟ ਸਾਡੇ ਪੂਰੇ ਨੇ ਸਾਡੇ ਕੋਲੇ ਕਿਸੇ ਤਰ੍ਹਾਂ ਦੀ ਕੋਈ ਕਾਟ ਨਹੀਂ ਸਾਡੇ ਕੋਲੇ ਲਾਇਸੈਂਸ ਹੈ ਬਿਕਾਦਰ ਲਾਇਸੈਂਸ ਦਾ ਸੰਸਦ ਨੰਬਰ ਉਹਨਾਂ ਨੇ ਦੱਸਿਆ ਕਿ 1671 ਨੰਬਰ ਹੈ ਤੁਸੀਂ ਕਿਤੇ ਵੀ ਜਗ੍ਹਾ ਤੇ ਜਾ ਕੇ ਇਹਨੂੰ ਜਾ ਕੇ ਚੈੱਕ ਕਰਾ ਸਕਦੇ ਹੋ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜਾ ਅਸੀਂ ਉਹਨਾਂ ਨੂੰ ਵੀਜ਼ਾ ਦਿੱਤਾ ਗਿਆ ਉਸ ਵੀਜ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਾਟਬਾਦ ਜਾਂ ਇਦਾਂ ਨੂੰ ਠੱਗੀ ਨਹੀਂ ਹੋਈ ਉਸ ਵੀਜ਼ੇ ਨੂੰ ਕੋਈ ਵੀ ਉਹ ਚੈੱਕ ਕਰਾ ਸਕਦਾਗਾ ਕਿਸੇ ਵੀ ਤਰ੍ਹਾਂ ਦੇ ਵਿੱਚ ਸਾਡੇ ਡਾਕੂਮੈਂਟ ਦੇ ਵਿੱਚ ਸਾਡੇ ਚ ਕੋਈ ਕਮੀ ਨਹੀਂ ਹੈਗੀ ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਇਸ ਵੀਜ਼ੇ ਜਿਹੜੀ ਮਿਆਦ ਅਜੇ 3 ਮਹੀਨੇ ਬਾਕੀ ਪਈ ਹੈਗੀ ਜੇਕਰ ਮੁੰਡਾ ਚਾਹੇ ਤਾਂ ਦੁਬਾਰਾ ਫਿਰ ਸਿੰਗਾਪੁਰ ਜਾ ਕੇ ਆਪਣਾ ਕੰਮਕਾਰ ਕਰ ਸਕਦਾਗਾ ਅਤੇ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਅਸੀਂ ਦੁਬਾਰਾ ਮੁੰਡੇ ਨੂੰ ਸਿੰਗਾਪੁਰ ਕੰਮਕਾਰ ਦਮਾਉਣ ਦੇ ਵਿੱਚ ਵੀ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ ਤਾਂ ਅਸੀਂ ਉਹਨਾਂ ਤੋਂ ਇਹ ਵੀ ਪੁੱਛਿਆ ਤੁਹਾਡੇ ਲਾਇਸੈਂਸ ਨੰਬਰ ਤਾਂ ਉਹਨਾਂ ਤੁਹਾਡੇ ਦੇ ਜਿਹੜੇ ਇਲਜ਼ਾਮ ਲਾਏ ਨੇ ਉਹਨਾਂ ਇਲਜ਼ਾਮਾਂ ਨੂੰ ਉਹਨਾਂ ਨੇ ਬੇਹਮਨਿਆਦ ਟੁਕਰਾਉਂਦੇ ਹੋਏ ਕਿ ਨੇ ਉਹ ਵੇ ਮਨਾਦਣਗੇ ਅਸੀਂ ਅੱਜ ਵੀ ਜੇਕਰ ਮੁੰਡਾ ਸਿੰਗਾਪੁਰ ਵਾਪਸ ਜਾਣ ਲਈ ਤਿਆਰ ਹੈ ਤਾਂ ਅਸੀਂ ਉਹਨੂੰ ਆਪਣੇ ਕੋਲ ਟਿਕਟ ਕਰਾ ਕੇ ਉਹਨੂੰ ਦੁਬਾਰਾ ਸਿੰਗਾਪੁਰ ਭੇਜਣ ਲਈ ਤਿਆਰ ਹਾਂ ਜੇਕਰ ਉੱਥੇ ਜਾ ਕੇ ਮੁੰਡਾ ਕੰਮ ਕਰਨ ਲਈ ਤਿਆਰ ਹੈ ਤਾਂ ਅਸੀਂ ਦੁਬਾਰਾ ਫਿਰ ਉਹਨੂੰ ਸਿੰਗਾਪੁਰ ਭੇਜਣ ਲਈ ਤਿਆਰਾਂਗੇ ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਸਾਡੇ ਵੀਜ਼ੇ ਨੂੰ ਕੋਈ ਵੀ ਕਿਤੇ ਵੀ ਚੈੱਕ ਕਰਾ ਸਕਦਾ ਸਾਡੇ ਇੱਕ ਡਾਕੂਮੈਂਟ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਾਟਵਾਤ ਨਹੀਂ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਦੇ ਨਾਲ ਠੱਗੀ ਨਹੀਂ ਮਾਰੀ